ਜਿਹੜਾ ਬੰਦਾ ਅੱਧਾ ਘੰਟਾ ਪਹਿਲਾਂ ਤਾਂ ਹੀ ਕਾਂਗਰਸ ਲਈ ਔਰ ਸਾਰੇ ਵਰਕਰ ਉਹਦੇ ਲਈ ਕੰਪੇਨ ਕਰਦੇ ਹੋ ਜਦੋਂ ਇਹ ਜਿਹਾ ਡਿਸੀਜਨ ਲੈ ਲੈਂਦਾ ਤਾਂ ਇੱਕ ਵਾਰੀ ਸ਼ੌਕਿੰਗ ਤਾਂ ਜ਼ਰੂਰ ਹੈ ਸਾਰੇ ਵਰਕਰਾਂ ਨੂੰ ਵੀ ਲੱਗਦਾ ਹੈ ਸਾਨੂੰ ਵੀ ਲੱਗਦਾ ਹੈ ਸਾਰੇ ਇਹ ਮਹਿਸੂਸ ਕੀਤੇ ਆ ਵੀ ਸਾਡੇ ਨਾਲ ਕੋਈ ਧੋਖਾ ਹੋ ਗਿਆ ਠੱਗੇ ਠੱਗੇ ਜਿਹਾ ਮਹਿਸੂਸ ਕਰਦੇ ਆ ਉਹ ਜਿਹਾ ਕੱਲ ਮਹਿਸੂਸ ਕਰ ਰਹੇ ਸੀ ਪਰ ਘੰਟੇ ਦੋ ਘੰਟੇ ਬਾਅਦ ਜਦੋਂ ਸੋਚੀਦਾ ਹੈ ਵੀ ਚਲੋ ਇਹਨੇ ਆਪਣਾ ਕਿਰਦਾਰ ਨਿਭਾ ਲਿਆ ਹੁਣ ਸਾਨੂੰ ਆਪਣਾ ਕਿਰਦਾਰ ਨਿਭਾਣ ਦੀ ਵਾਰੀ ਹੈ ਤੇ ਉਹ ਸਾਰੇ ਵਰਕਰ ਪਪਾ ਭਾਰ ਵੀ ਨੇ ਅੱਜ ਸਵੇਰ ਤਾਂ ਮੈਂ ਮਿਲ ਰਿਹਾ ਉਹਨਾਂ ਨੂੰ ਉਹ ਇਸ ਗੱਲ ਦਾ ਕਹਿ ਰਿਹਾ ਵੀ ਇੱਕ ਵਾਰ ਸਬਕ ਜ਼ਰੂਰ ਦੇਣਾ ਜੀ ਤੁਸੀਂ ਡਿਸੀਜਨ ਲਓਰ ਜਲਦੀ ਕੈਂਡੀਡੇਟ ਦਿਓ ਤਾਂ ਕਿ ਅਸੀਂ ਦੱਸ ਸਕੀਏ ਕਾਂਗਰਸ ਇੱਥੇ ਕਿੰਨੀ ਕਿ ਮਜ਼ਬੂਤ ਹੈ ਕਿੰਨੀ ਨਹੀਂ ਕੋਈ ਕੋਈ ਇੰਡੀਵਿਜੂਅਲ ਕਰਕੇ ਕਾਂਗਰਸ ਨਹੀਂ ਖੜੀ ਕਾਂਗਰਸ ਕਰਕੇ ਇੰਡੀਵਿਜੂਅਲ ਖੜੇ ਸਰ ਲੱਗਦਾ ਕਿ ਜਿਸ ਪਰਿਵਾਰ ਤੋਂ ਆਉਂਦੇ ਸੀ ਇਸ ਕਰਕੇ ਜਿਆਦਾ ਜਿਹੜਾ ਮਲਾਲ ਕਿਤਨਾ ਕਿਤੇ ਕਿਉਂਕਿ ਕਾਂਗਰਸ ਨੇ ਹਾਂ ਉਸ ਪਰਿਵਾਰ ਨੂੰ ਜਿਆਦਾ ਮਲਾਲ ਹੈ ਕਿਉਂਕਿ ਸਰਦਾਰ ਬਿਆਨ ਸਿੰਘ ਜੀ ਨੇ ਸਾਰੀ ਕਾਂਗਰਸ ਨੂੰ ਆਪਣਾ ਪਰਿਵਾਰ ਸਮਝਿਆ ਸੀਗਾ ਤੇ ਉਹਨਾਂ ਤੋਂ ਬਾਅਦ ਉਹਨਾਂ ਦਾ ਪੋਤਾ ਇਹੋ ਜਿਹਾ ਡਿਸੀਜਨ ਲੈ ਲੈਂਦਾ ਤਾਂ ਫਿਰ ਜਿਹੜਾ ਕਾਂਗਰਸ ਪਰਿਵਾਰ ਦੁਖੀ ਹੋਵੇਗਾ ਤੇ ਹੋਵੇਗਾ ਉਹਦੇ ਆਪ ਦੇ ਪਰਿਵਾਰ ਦਾ ਕੀ ਹਾਲ ਹੋਵੇਗਾ ਤੁਸੀਂ ਅੰਦਾਜ਼ਾ ਲਗਾ ਕੇ ਦੇਖੋ ਅੱਜ ਸਰਦਾਰ ਤੇਜਪ੍ਰਕਾਸ਼ ਜੀ ਨੂੰ ਕੁਝ ਹੋ ਜਾ ਗੁਰਕੀਰੀਏ ਤੁਹਾਨੂੰ ਪੁੱਛੋ ਜਿਹੜੇ ਕੱਲ ਸਾਡੇ ਨਾਲ ਮੀਟਿੰਗ 'ਚ ਹਾਜ਼ਰ ਸਨ ਜਦੋਂ ਇਹ ਇਹ ਉਹਨਾਂ ਨੇ ਜੁਆਇਨਿੰਗ ਕੀਤੀ ਭਾਪੀ ਤੇ ਉਹਨਾਂ ਦੇ ਆਪ ਦਾ ਕੀ ਹਾਲ ਹੋਵੇਗਾ ਫਿਰ ਲੱਗਦਾ ਲੋਕਾਂ ਦਾ ਵੀ ਕਿਤੇ ਨਾ ਕਿਤੇ ਜਨਤਨ ਦਾ ਵੀ ਧੋਖਾ ਹੈ ਇੱਕ ਤਰ੍ਹਾਂ ਨਾਲ ਤੋਂ 10 ਸਾਲ ਲਗਾਤਾਰ ਚੁੜਿਆ ਉਹਨਾਂ ਨੂੰ ਤੇ ਇੱਕਦਮ ਮੌਕੇ ਤੇ ਜਾ ਕੇ ਇਹ ਜਿਹੜੀ ਅੱਜ ਚੱਲਦੀ ਪਈ ਹੈ ਨਾ ਰਾਜਨੀਤੀ 'ਚ ਇੱਕ ਨਿਗਾਰ ਆ ਗਿਆ ਵੀ ਇਧਰ ਉਧਰ ਆਪਰਚੂਨਿਸਟ ਹੋ ਗਏ ਇਹ ਮਤਲਬ ਸੰਘਰਸ਼ ਦੀ ਜਗ੍ਹਾ ਸਹੂਲੀਅਤ ਦੀ ਲੜਾਈ ਹੋ ਗਈ ਅੱਜ ਜਦੋਂ ਪਾਰਟੀਆਂ ਸੰਘਰਸ਼ 'ਚ ਜਾਂਦੀਆਂ ਨੇ ਉਦੋਂ ਜਿਹੜੇ ਇਹੋ ਜਿਹੇ ਲੀਡਰ ਹੁੰਦੇ ਕਮਜ਼ੋਰ ਲੀਡਰ ਉਹਨਾਂ ਸਹੂਲੀਅਤ ਵਾਲਾ ਰਾਹ ਲੱਭਦੇ ਆ ਵੀ ਇਧਰ ਜਿਹੜਾ ਸਹੂਲੀਅਤ ਜ਼ਿਆਦਾ ਇਧਰ ਚਲੇ ਜਾਓ ਇੱਥੇ ਰਿਸੋਰਸਿਜ਼ ਵੀ ਹੈਗੇ ਆ ਤੇ ਪਾਵਰ ਵੀ ਹੈਗੀ ਆ ਤੇ ਫੇਰ ਇਲੈਕਸ਼ਨ ਵੀ ਲੜ ਲਾਂਗੇ ਇਹ ਪਰ ਦੁਨੀਆ ਦੇਖਦੀ ਹੈ ਲੀਡਰ ਹਮੇਸ਼ਾ ਸੰਘਰਸ਼ ਚੋਂ ਨਿਕਲਦਾ ਹੈ ਅੱਛਾ ਟਿਕਟ ਕੱਟਣ ਦੀ ਵੀ ਕੋਈ ਗੱਲ ਚੱਲ ਰਹੀ ਹੈ ਕੋਈ ਟਿਕਟ ਕੱਟਣ ਦੀ ਕੱਲੇ ਦਾ ਨਾਮ ਗਿਆ ਹੈ ਕੋਈ ਕਿਸੇ ਨੇ ਮੰਗੀ ਨਹੀਂ ਇੱਕੋ ਇੱਕ ਕੈਂਡੀਡੇਟ ਲੁਧਿਆਣੇ ਦਾ ਜਿੱਥੋਂ ਕਿਸੇ ਵੀ ਹਲਕਾ ਇੰਚਾਰਜ ਨੇ ਟਿਕਟ ਨਹੀਂ ਮੰਗੀ ਰਾਦਰ ਉਹਦੇ ਲਈ ਕੰਮ ਕਰਦੇ ਸਾਰੇ ਰਲ ਕੇ ਤੇ ਫਿਰ ਵੀ ਇਹੋ ਜਿਹਾ ਡਿਸੀਜਨ ਲੈਣਾ ਬੜਾ ਮੰਦਪਗ ਹੈ ਆਰਟੀਕਲ ਲੈਵਲ ਤੋਂ ਉੱਪਰ ਉੱਠ ਕੇ ਜਿਹੜੇ ਨੇ ਤੁਹਾਡੇ ਪਰਸਨਲੀ ਵੀ ਕਾਫੀ ਮਿੱਤਰਤਾ ਸੀ ਕਾਫੀ ਨੇੜੇ ਸੀ ਮਿੱਤਰਤਾ ਰਹੇਗੀ ਸਾਹਿਬ ਮਿੱਤਰਤਾ ਰਹੇਗੀ ਮਿੱਤਰ ਤੇ ਰਿਸ਼ਤੇ ਥੋੜੀ ਟੁੱਟ ਜਾਂਦੇ ਆ ਇੱਕ ਪਰਿਵਾਰਾ ਚ ਦੋ ਦੋ ਪਿਓ ਪੁੱਤ ਭਾਈ ਭਾਈ ਦੀ ਆਈਡੀਓਲੋਜੀ ਅਲੱਗ-ਅਲੱਗ ਹੋ ਸਕਦੀ ਹੈ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ ਪਰ ਰਿਸ਼ਤੇ ਥੋੜੀ ਖਤਮ ਹੋ ਜਾਂਦੇ ਆ ਅਸੀਂ ਨਹੀਂ ਭਾਵਾਂਗੇ ਉਹਨਾਂ ਨੇ ਨਿਭਾਣਾ ਹੀ ਚਾਹਿਆ ਨਿਭਾਣੇ ਉਹਨਾਂ ਨੂੰ ਸਰ ਲੱਗਦਾ ਆਖਰੀ ਤਵਲੇ ਕਿਸੇ ਹੋਰ ਨੂੰ ਮੌਕਾ ਮਿਲੂਗਾ ਹੁਣ ਲੁਧਿਆਣੇ ਤੋਂ ਖਾਸ ਕਰਕੇ ਕਾਗਜ਼ ਕਿ ਬਹੁਤ ਸਾਰੇ ਸੀਨੀਅਰ ਲੀਡਰ ਵੀ ਹੈਗੇ ਨੇ ਹਾਂਜੀ ਹਾਂਜੀ ਬਿਲਕੁਲ ਜੋ ਸਾਡੀ ਸਟੇਟ ਹਾਈ ਕਮਾਂਡ ਔਰ ਸੈਂਟਰਲ ਹਾਈ ਕਮਾਂਡ ਡਿਸਟ੍ਰਿਕਟ ਯੂਨਿਟ ਨਾਲ ਗੱਲ ਕਰਕੇ ਜਿਹੜਾ ਕੈਂਡੀਡੇਟ ਦੇਣਗੇ ਅਸੀਂ ਉਹਦੇ ਉਹਦੇ ਲਈ ਪੂਰੇ ਜੋਸ਼ ਔਰ ਨਾਲ ਕੈਂਪੇਨ ਕਰਾਂਗੇ ਤੁਹਾਡਾ ਨਾਮ ਵੀ ਜਿਹੜਾ ਰਿਕੁਇਰੈਂਟ ਕੀਤਾ ਜਾ ਰਿਹਾ ਹੈ ਮੈਨੂੰ ਨਹੀਂ ਪਤਾ ਹਲੇ ਤਾਂ ਕੁਝ ਵੀ ਨਹੀਂ ਹੈ ਇਹ ਸਭ ਕਿਆਸਰਾਈਆਂ ਨੇ ਜਦੋਂ ਕੋਈ ਵੀ ਡਿਸੀਜਨ ਹੋਏਗਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਇਹ ਕਰ ਪਾਰਟੀ ਮ ਆਪਣੇ ਦੋਸਤ ਦੇ ਸਾਹਮਣੇ ਕਰਨਾ ਜਿਸ ਤਰ੍ਹਾਂ ਦੀ ਕਭੀ ਦੋਸਤਾਂ ਦੋਸਤੀ ਰਹੇਗਾ ਹਾਂਜੀ ਬਿਲਕੁਲ ਬਿਲਕੁਲ ਪੂਰੀ ਆਈਡੀਓਲੋਜੀ ਦੀ ਲੜਾਈ ਹੈ ਲੜਾਈ ਲੜਾਂਗੇ ਪਰ ਸਾਡਾ ਸਾਰਾ ਵਰਕਰ ਪੱਪਾ ਪਾਰ ਹੋ ਕੇ ਲੜੇਗਾ ਸਰ ਲਗਾਤਾਰ ਜਿਹੜੇ ਇੱਕ ਪਾਸੇ ਈਡੀ ਦੀਆਂ ਰੇਡਾਂ ਚੱਲ ਰਹੀਆਂ ਹੈਗੀਆਂ ਨੇ ਚੰਡੀਗੜ੍ਹ ਚ ਵੀੜ ਦੀ ਜਰੂਰੀ ਹੈ ਸਮਝਦਾ ਕਿਤਨਾ ਕਿਤੇ ਜਿਹੜੀ ਹੈ ਬੜਾ ਮੰਦ ਭਾਗ ਆਇਆ ਅਗਰ ਰਾਜਨੀਤੀ ਦੇ ਵਿੱਚ ਏਜੰਸੀਆਂ ਦਾ ਯੂਜ਼ ਜਾਂ ਮਿਸਯੂਜ਼ ਹੁੰਦਾ ਆ ਤੇ ਉਹ ਡੈਮੋਕ੍ਰੇਸੀ ਵਾਸਤੇ ਹੈਲਥੀ ਨਹੀਂ ਹੈ ਆਉਣ ਵਾਲੇ ਟਾਈਮ ਲਈ ਬਹੁਤ ਮਾੜਾ ਆ 頑張れ。<Thank> <Thank you. S 1>